ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਦੁਆ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ। ਸਿਹਤ ਥੋੜ੍ਹੀ ਜਿਹੀ ਢਿੱਲੀ ਮੱਠੀ ਸੀਗੀ, ਥੋੜ੍ਹਾ ਜਿਹਾ ਸਿਰ ਦੁਖ ਰਿਹਾ ਸੀਗਾ, ਕੋਲਡ ਵਗੈਰਾ ਹੋ ਗਿਆ ਸੀਗਾ। ਮੌਸਮ ਜਦੋਂ ਚੇਂਜ ਹੁੰਦਾ ਹੈ, ਥੋੜ੍ਹਾ ਜਿਹਾ ਪੰਗਾ ਪਾਉਂਦਾ ਹੈ ਸਰੀਰ ਨੂੰ ਜੀ। ਹੋਰ ਦੋਸਤੋ, ਠੀਕ ਠਾਕ ਹੋ ਤੁਸੀਂ ਸਾਰੇ? ਕੱਲ੍ਹ ਪਰਸੋਂ ਥੋੜ੍ਹਾ ਜਿਹਾ ਬਾਹਰ ਚਲੇ ਗਏ ਜੀ, ਏਅਰਪੋਰਟ। ਆਪਣੇ ਦੋਸਤ ਮਿੱਤਰ ਤੇ ਰਿਲੇਟਿਵ ਸੀ, ਉਹਨਾਂ ਨੂੰ ਡਰੋਪ ਕਰਨਾ ਸੀਗਾ ਤੇ ਇਸ ਕਰਕੇ ਕੱਲ੍ਹ ਵਲੌਗ ਨਹੀਂ ਪਾਇਆ, ਵੀਡੀਓ ਨਹੀਂ ਬਣਾਈ। ਮੈਂ ਮਨ ਕਰਦਾ ਸੀਗਾ, ਫਿਰ ਮੈਂ ਬਣਾਈ ਨਹੀਂ, ਥੋੜ੍ਹਾ ਜਿਹਾ ਸ਼ਾਰਟ ਬਣਾ ਕੇ ਮੈਂ YouTube ਦੇ ਵਿੱਚ ਪਾ ਤਾ। ਅੱਜ ਚੱਲਦੇ ਹਾਂ ਬਾਈ ਜੀ ਲੁਧਿਆਣੇ ਸ਼ਹਿਰ, ਥੋੜ੍ਹਾ ਬਹੁਤ ਸਮਾਨ ਜਿਹਾ ਲੈ ਕੇ ਆਉਣਾ, ਉਹ ਲੈ ਕੇ ਆਉਣੇ ਆ। ਦੇਖਦੇ ਹਾਂ ਲੁਧਿਆਣੇ ਸ਼ਹਿਰ ਦਾ ਹਾਲ ਕਿਵੇਂ ਆ, ਕੀ ਰੌਣਕ ਮੇਲਾ, ਤੁਹਾਨੂੰ ਵੀ ਦਿਖਾਉਂਦੇ ਹਾਂ ਅੱਜ ਰੌਣਕ ਮੇਲਾ ਲੁਧਿਆਣੇ ਸ਼ਹਿਰ ਦਾ। ਆਜੋ ਚੱਲਦੇ ਹਾਂ ਜੀ। ਸਾਈਕਲ ਤੇ ਚੱਲਦੇ ਹਾਂ ਜੀ, ਬਾਈਕ ਤੇ, ਬਾਈਕ ਲੈ ਕੇ ਚੱਲਦੇ ਹਾਂ ਜੀ ਅੱਜ। ਕਾਫੀ ਦਿਨ ਹੋ ਗਏ ਮੈਂ ਚਲਾਇਆ ਨਹੀਂ ਮੋਟਰਸਾਈਕਲ। ਮੈਂ ਚੱਲ ਅੱਜ ਮੋਟਰਸਾਈਕਲ ਲੈ ਕੇ ਚੱਲਦੇ ਹਾਂ, ਥੋੜ੍ਹਾ ਬਹੁਤ ਬੈਟਰੀ ਬੂਟਰੀ ਚਾਰਜ ਹੋ ਜੂਗੀ, ਨਹੀਂ ਤਾਂ ਖੜ੍ਹੇ ਦੀ ਬੈਟਰੀ ਓ ਸੌਂ ਜਾਂਦੀ ਆ ਬੁਲਟ ਬਾਈਕ ਦੀ। ਇਹਨੂੰ ਮੈਂ ਸਟਾਰਟ ਕਰਦਾ, ਵੈਸੇ ਤਾਂ ਸਟਾਰਟ ਹੋ ਜਾਂਦਾ ਪਹਿਲੀ ਕਿੱਕ ਤੇ ਹੀ। ਇੱਕ ਮਿੰਟ, ਸਟਾਰਟ ਤਾਂ ਹੋ ਜਾਂਦਾ ਇਹ ਪਹਿਲੀ ਕਿੱਕ 'ਤੇ। ਠੰਡਾ ਹੋਇਆ ਹੋਇਆ। ਹੋ ਗਿਆ, ਹੋ ਗਿਆ ਸਟਾਰਟ ਤਾਂ, ਹੋ ਤਾਂ ਗਿਆ ਸਟਾਰਟ। ਕਾਫੀ ਦਿਨ ਹੋ ਗਏ ਮੈਂ ਚਲਾਇਆ ਨਹੀਂਗਾ, ਅੱਜ ਇਹਦੀ ਟਰਾਈ ਲੈ ਕੇ ਆਉਣਾ। ਚਲੋ ਚੱਲਦੇ ਆ, ਤੁਹਾਨੂੰ ਲੈ ਕੇ ਚੱਲਦੇ ਆ ਅੱਜ ਲੁਧਿਆਣੇ ਸ਼ਹਿਰ। ਉਹ ਜੀ ਆਪਾਂ ਘਰੋਂ ਆ ਗਏ ਬਾਹਰ। ਉਹ ਮੇਰੀ ਇੱਕ ਆਦਤ ਆ ਜੀ, ਮੈਂ ਜੇ ਬਾਈਕ ਚਲਾਨਾ ਤੇ ਤਕਰੀਬਨ ਹੈਲਮਟ ਦਾ ਇਸਤੇਮਾਲ ਕਰ ਲੈਂਦਾ।
ਹੈਲਮਟ ਲੈ ਲਈਦਾ। ਚਲੋ ਹੁਣ ਤੁਹਾਨੂੰ ਲੁਧਿਆਣੇ ਜਾ ਕੇ ਦਿਖਾਉਂਦੇ ਹਾਂ ਜੀ ਲੁਧਿਆਣੇ ਸ਼ਹਿਰ। ਇਹ ਆਪਣੇ ਪਿੰਡ ਤੋਂ ਸਿੱਧੀ ਸੜਕ ਲੁਧਿਆਣੇ ਨੂੰ ਜਾਂਦੀ ਹੈ ਜੀ। ਲੁਧਿਆਣੇ ਨੂੰ ਮਤਲਬ ਸਮਝੋ ਇਹ ਸਿੱਧੀ ਸੜਕ ਲੁਧਿਆਣੇ ਦਾ ਇੱਕ ਮਸ਼ਹੂਰ ਬਾਜ਼ਾਰ ਹੈ, ਚੌੜਾ ਬਾਜ਼ਾਰ ਜੀ। ਸਿੱਧੀ ਸੜਕ ਆਪਣੇ ਪਿੰਡ ਤੋਂ ਚੌੜੇ ਬਾਜ਼ਾਰ ਨੂੰ ਜਾਂਦੀ ਹੈ। ਮੈਂ ਕਿਹਾ ਅੱਜ ਦੋਸਤਾਂ ਵੀਰਾਂ ਨੂੰ ਲੁਧਿਆਣੇ ਦੀ ਰੌਣਕ ਦਿਖਾਉਂਦੇ ਆ, ਲੁਧਿਆਣੇ ਸ਼ਹਿਰ ਦਾ ਰੌਣਕ ਮੇਲਾ ਦੀਵਾਲੀ ਕਰਕੇ। ਲਓ ਜੀ, ਇੱਥੋਂ ਬਾਜ਼ਾਰ ਸ਼ੁਰੂ ਹੋ ਜਾਂਦਾ ਜੀ, ਤਕਰੀਬਨ 2.5-3 ਕਿਲੋਮੀਟਰ ਦੀ ਦੂਰੀ ਤੋਂ। ਰੌਣਕ ਮੇਲਾ ਸ਼ੁਰੂ ਹੋ ਗਿਆ ਜੀ। ਤਿਉਹਾਰਾਂ ਦਾ ਚਾਅ ਪਹਿਲਾਂ ਬਹੁਤ ਹੁੰਦਾ ਸੀਗਾ, ਜਦੋਂ ਬਚਪਨ ਦੇ ਵਿੱਚ ਨਾ ਬੱਚੇ ਹੁੰਦੇ ਸੀ, ਉਦੋਂ ਬੜਾ ਚਾਅ ਹੋਣਾ, ਆਪਣੇ ਮਾਂ-ਬਾਪ ਨੂੰ ਕਹਿਣਾ ਫਲਾਨੀ ਚੀਜ਼ ਚਾਹੀਦੀ ਆ, ਆਹ ਚੀਜ਼ ਚਾਹੀਦੀ ਆ, ਆਹ ਚੀਜ਼ ਚਾਹੀਦੀ ਆ, ਹੈਂ ਜੀ। ਤੇ ਹੁਣ ਉਹੋ ਜਿਹੀਆਂ ਗੱਲਾਂ ਬਾਤਾਂ ਰਹੀਆਂ ਹੀ ਨਹੀਂ ਜੀ। ਬੇਸ਼ੱਕ ਰੌਣਕ ਹੁੰਦੀ ਆ ਬਾਜ਼ਾਰਾਂ ਦੇ ਵਿੱਚ, ਪਰ ਉੱਦਾਂ ਦਾ ਜਿਵੇਂ ਮਤਲਬ ਪਹਿਲਾਂ ਬਚਪਨਾ ਹੁੰਦਾ ਸੀਗਾ, ਬਚਪਨ ਦੇ ਵਿੱਚ ਆਪਾਂ ਨੂੰ ਮਾਂ-ਬਾਪ ਨੂੰ ਚਾਅ ਹੋਣਾ, ਬੱਚਿਆਂ ਨੂੰ ਚਾਅ ਹੋਣਾ ਵੀ ਸਾਡੇ ਬੱਚਿਆਂ ਨੂੰ ਆਹ ਲਿਆ ਕੇ ਦੇਣਾ, ਜਾਂ ਬੱਚਿਆਂ ਨੂੰ ਚਾਅ ਹੋਣਾ ਅਸੀਂ ਆਪਣੇ ਮਾਂ-ਬਾਪ ਨੂੰ ਆਹ ਗੱਲ ਕਹਿਣੀ ਆ। ਤੇ ਹੁਣ ਤਾਂ ਬਸ ਬੱਚੇ ਵੀ ਮੋਬਾਈਲਾਂ ਦੇ ਵਿੱਚ ਵੜ ਗਏ ਆ ਜੀ। ਬਸ ਉਹਨਾਂ ਨੂੰ ਗੇਮਾਂ, ਉਹਨਾਂ ਨੂੰ ਫੋਨ ਚਾਹੀਦਾ ਵਾ, ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਬਸ ਫੋਨ, ਫੋਨ ਦੇ ਨਾਲ ਪਿਆਰ ਰਹਿ ਗਿਆ ਹੁਣ ਬੱਚਿਆਂ ਦਾ।
ਹਾਂਜੀ ਵੀਰੋ, ਇਹ ਹੈਬੋਵਾਲ ਆ ਜੀ, ਮਾਤਾ ਕਾਲੀ ਦੇਵੀ ਜੀ ਦਾ ਮੰਦਿਰ। ਬਹੁਤ ਭਵਯ ਮੰਦਿਰ ਆ ਜੀ। ਤਕਰੀਬਨ ਹਰ ਸ਼ਨੀਵਾਰ ਤਾਂ ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾ। ਵੈਸੇ ਵੀ ਧਾਰਮਿਕ ਸਥਲ ਹੈ ਜੀ, ਆਸਥਾ ਦਾ ਦਰ, ਮਾਂ ਕਾਲੀ ਮੰਦਿਰ, ਕਾਲੀ ਮਾਂ, ਕਾਲੀ ਦਾ ਭਵਨ। ਇਹ ਆਪਣੇ ਹੈਬੋਵਾਲ ਹੈ ਜੀ। ਮੈਂ ਕਿਹਾ ਜੀ ਜਾਂਦੇ ਜਾਂਦੇ ਮਾਤਾ ਜੀ ਨੂੰ ਨਮਸਕਾਰ ਕਰ ਚੱਲੀਏ। ਮੰਦਿਰ ਫਿਲਹਾਲ ਬੰਦ ਹੈ, ਨਹੀਂ ਤਾਂ ਮੰਦਿਰ ਦੇ ਦਰਸ਼ਨ ਕਰਕੇ ਆਉਂਦੇ ਜੀ ਅੰਦਰੋਂ। ਛੋਟੀ ਹੈਬੋਵਾਲ ਜੀ, ਇਹ ਆਪਣੇ ਵਾਲਾ ਹੀ ਰੋਡ ਹੈ ਜੀ, ਜਿਹੜਾ ਆਪਣੇ ਪਿੰਡ ਤੋਂ ਸਿੱਧਾ ਲੁਧਿਆਣੇ ਨੂੰ ਜਾਂਦਾ ਜੀ, ਉਸ ਰੋਡ ਦੇ ਉੱਤੇ ਹੀ ਜੀ ਇਹ ਮੰਦਿਰ ਹੈ ਜੀ, ਮਾਤਾ ਕਾਲੀ ਮੰਦਿਰ, ਹੈਬੋਵਾਲ ਖੁਰਦ। ਚਲੋ ਆਪਾਂ ਅੱਗੇ ਚੱਲਦੇ ਹਾਂ ਜੀ। ਅੱਜ ਤੁਹਾਨੂੰ ਕਿਹਾ ਸੀ ਨਾ ਜੀ ਵੀ ਆਪਾਂ ਲੁਧਿਆਣਾ ਸ਼ਹਿਰ ਦਿਖਾਉਂਦੇ ਆ ਤੁਹਾਨੂੰ ਅੱਜ। ਆ ਸਾਡਾ ਬੰਦਾ ਸੇਮਾ। ਆਹੋ, ਆਂਦਾ, ਆਂਦਾ, ਆਂਦਾ। ਹੋਰ ਕਿੱਦਾਂ? ਵਧੀਆ। ਵਧੀਆ। ਅੱਜ ਬਣਾਇਆ ਮਾਤਾ ਨੇ ਸਾਗ। ਕਹਿੰਦੇ ਸਾਗ ਦੇ ਵਿੱਚ ਅਦਰਕ ਤੇ ਮਿਰਚਾਂ ਚਾਹੀਦੀਆਂ ਨੇ। ਮੈਂ ਕਿਹਾ ਫਿਰ ਮੈਂ ਤਾਂ ਆਪਦੇ ਬੰਦਿਆਂ ਕੋਲੇ ਜਾਂਦਾ ਨਾ ਸਬਜ਼ੀ ਲੈਣ ਹੈਬੋਵਾਲ। ਮੈਂ ਕਿਹਾ ਮੈਂ ਉਹਨਾਂ ਤੋਂ ਹੀ ਲੈ ਕੇ ਆਉਣਾ ਜਾ ਕੇ। ਹਾਂ ਫਿਰ ਕਿੱਦਾਂ? ਇਹਨੂੰ ਮਿਲੋ ਜੀ ਬੰਦੇ ਨੂੰ।
ਰਾਮ ਰਾਮ ਬਾਬੂ ਜੀ।
ਕਿੱਧਰ ਆ ਗਏ? ਆਹ ਦੇਖੋ, ਇਹ ਖਾਜ ਕਰਦੇ ਹੁੰਦੇ, ਤੁਹਾਨੂੰ ਮੈਂ ਪਹਿਲਾਂ ਵੀ ਮਿਲਾਇਆ ਸੀਗਾ ਨਾ ਜੀ। ਇਹ ਐਸੇ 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 ਕਰਕੇ, ਐਸੇ ਐਸੇ ਕਰਕੇ ਖਾਜ ਕਰ ਦੇਤੇ ਹੈਂ। ਅੱਜ ਨਾ ਸ਼ੇਵ ਸ਼ੂਵ ਕਰਾਈ ਹੋਈ ਆ ਪਿਓ ਪੁੱਤ ਨੇ ਦੋਨੇ ਹੀ। ਆਹ ਦੇਖੋ ਜੀ ਕਿਵੇਂ ਰੌਲਾ ਪਾਉਣ ਲੱਗਿਆ ਆਪਣਾ ਬੰਦਾ। ਮੈਂ ਕਿਹਾ ਅੱਜ ਮਿਲ ਕੇ ਆਉਨੇ ਆਂ। ਸ਼ੇਵ, ਆਹ ਦੇਖ ਇੱਧਰ ਬਾਪੂ ਦੀ ਸ਼ੇਵ ਕੀਤੀ ਹੋਈ। ਆਹ ਦੇਖ ਲਾ, ਇਹ ਆਪ ਹੀ ਖੁਰਚੀ ਵੀ ਲੱਗਦੀ ਆ, ਹੈ ਨਾ?
मुझे क्या मालूम कहाँ है साइकिल का, देखो उधर ही होगा।
ਹੋਰ ਫਿਰ ਸੇਮੇ ਕੀ ਗੱਲ ਹੋ ਗਈ? ਰੌਲਾ ਕਾਹਤੇ ਪਾਈ ਜਾਂਦਾ? ਰੌਲਾ ਪਾਈ ਜਾਂਦਾ ਤੂੰ?
क्या चाहिए?
अब मिर्ची लेके जानी है, ਪਾ ਕੇ ਰੱਖ ਦਿਓ ਯਾਰ, ਮੈਂ ਨਾ ਥੋੜਾ ਕੰਮ ਜਾ ਕੇ ਆਇਆ ਅੱਗੇ। ਠੀਕ ਆ, ਅੱਧਾ ਕਿਲੋ ਪਾ ਦੀਂ। ਤੇ ਸਾਗ ਬਣਾਇਆ ਮਾਤਾ ਨੇ ਯਾਰ, ਮੈਂ ਕਿਹਾ ਸਾਗ ਦੇ ਵਿੱਚ ਮਿਰਚਾਂ।
साग तो बहुत बढ़िया बनता है।
ਅੱਜ ਬਈ ਇਹਨਾਂ ਦੇ ਵੀ ਸਾਗ ਬਣਿਆ ਹੋਇਆ।
सस्ता पड़ता
ਲੈ ਕਹਿੰਦੇ ਸਸਤਾ ਪੜਤਾ ਹੈ। ਪਤਾ ਸਾਗ ਸਸਤੇ ਮਹਿੰਗੇ ਦਾ ਸਵਾਲ ਨਹੀਂ ਹੈਗਾ, ਗੱਲ ਤਾਂ ਮਨ ਦੀ ਆ, ਸੀਜ਼ਨ ਦੀ ਆ ਵੀ ਹਾਂ ਸਾਗ ਦਾ ਸੀਜ਼ਨ ਚੱਲ ਪਿਆ।
खाने में भी स्वाद है।
ਕਹਿੰਦੇ ਵੀ ਸਸਤਾ ਪੈਂਦਾ ਵਾ। ਮੈਂ ਕਿਹਾ ਖਾਣ ਪੀਣ ਦਾ ਕੋਈ ਸਸਤਾ ਮਹਿੰਗੇ ਦਾ ਸਵਾਲ ਨਹੀਂ ਹੁੰਦਾ, ਚਾਹੇ ਕੋਈ ਵੀ ਚੀਜ਼ ਆ, ਉਹ 'ਚ ਮਹਿੰਗਾ ਸਸਤਾ ਨਹੀਂ ਦੇਖਿਆ ਜਾਂਦਾ ਵੀ ਉਹ ਫਲਾਨੀ ਚੀਜ਼ ਸਸਤੀ ਆ, ਫਲਾਨੀ ਚੀਜ਼ ਮਹਿੰਗੀ ਆ।
अदरक पाना, अदरक आधा किलो।
ਅਦਰਕ ਪਾ ਦੇ, ਅੱਧਾ ਕਿਲੋ ਅਦਰਕ ਪਾ ਦੇ, ਅੱਧਾ ਕਿਲੋ ਮਿਰਚਾਂ ਪਾ ਦੀ, ਠੀਕ ਨੀ?
ठीक है, जाओ
ਮੈਂ ਨਾ ਅੱਗੇ ਜਾ ਕੇ ਆਣਾ ਮਾੜਾ ਜਿਹਾ ਕੰਮ ਹਨਾ।
मारे मारे
ਆਹ ਦੇਖ ਬਾਪੂ ਤੇਰਾ ਪੈਸੇ ਬਚਾਉਂਦਾ ਵਾ। ਆਹ ਦੇਖ ਉਧਰ ਹਾਲ, ਦੇਖ ਉਧਰ ਕੀ ਕੀਤਾ ਹੋਇਆ ਉਹਨੇ। ਆਹ ਭੱਜ ਗਿਆ, ਭੱਜ ਗਿਆ ਸੇਮੇ। ਪਤੰਦਰ ਨੇ ਨਾ ਸ਼ੇਪਟੀ ਮਾਰ ਲਈ, ਅੱਧਾ ਅੱਧਾ ਰਹਿ ਗਿਆ, ਅੱਧਾ ਇੱਥੋਂ ਰਹਿ ਗਿਆ, ਅੱਧਾ ਇੱਥੋਂ ਰਹਿ ਗਿਆ। ਹੋਰ ਦੇਖੋ ਜੀ ਸਾਡੇ ਬੰਦੇ ਦੇ ਖਲਾਰਾ ਕਿਵੇਂ ਪਾਇਆ ਹੋਇਆ ਜੀ ਸਬਜ਼ੀਆਂ ਦਾ। ਆ ਪਿਆਜ਼ ਪਏ ਨੇ, ਆਹ ਦੇਖੋ, ਆਹ ਦੇਖ ਲਓ ਜੀ, ਆਹ ਮਾਲ ਦੇਖੋ ਕੀ ਲੈ ਕੇ ਆਇਆ ਇਹ। ਆਹ ਕੀ ਲੈ ਕੇ ਆਇਆ?
खीरी।
ਆ ਖੀਰੀ ਆ।
हाँ
ਆਹ ਦੇਖ ਲਓ ਜੀ, ਬੰਦਾ ਸਬਜ਼ੀ ਲੈ ਕੇ ਆਇਆ, ਦੇਖ ਲਓ, ਆਹ ਦੇਖੋ।
बोलो
ਆਹ ਕੀ ਆ?
बोलो बोलो।
ਲੋ ਆਹਾ, ਉਹ ਯਾਰ ਮੇਥੇ ਹੈਗੇ ਨੇ, ਮੇਥੇ ਯਾਰ ਇੱਕ ਗੁੱਟੀ ਮੇਥੇ ਦੀ ਪਾ ਦੀ ਨਾ, ਕੌੜਾ ਬਣ ਜਾਣਾ ਸਾਗ।
ਉਹ ਤੁਸੀਂ ਬੋਲੋ ਯਾਰ।
ਇੱਕ ਪਾ ਦੇ ਬਹੁਤ ਆ।
एक मेथा आधा किलो अदरक, आधा किलो
ਹਾਂ ਹਾਂ ਹਾਂ, ਬਸ ਮੈਂ ਆ ਗਿਆ। ਉਹ ਫਿਰ ਨਾ ਕੌੜਾ ਬਣ ਜਾਂਦਾ ਨਾ ਸਾਗ।
मारे आओ
ਮੈਂ ਜਾ ਕੇ ਆਇਆ। ਲਓ ਜੀ, ਇਹ ਸਾਡੇ ਹੈਬੋਵਾਲ ਜੀ। ਇੱਧਰ ਪਟਾਕਿਆਂ ਦੀ ਇਹ ਸੇਲ ਦੇ ਵਿੱਚ ਲਾਏ ਹੋਏ ਨੇ ਵੀ, ਪਟਾਕਿਆਂ ਦਾ ਸਟਾਲ ਲਾਇਆ ਹੋਇਆ। ਇੱਧਰ ਪਟਾਕਿਆਂ ਦਾ ਸਟਾਲ ਲਾਤਾ ਜੀ। ਪਸੀਨਾ ਉਹੀ ਆਈ ਜਾਂਦਾ ਜੀ। ਇਹ ਬਾਜ਼ਾਰ ਆ ਜੀ ਆਪਣੇ ਮਸ਼ਹੂਰ ਹੈਬੋਵਾਲ। ਇਹਨਾਂ ਨੂੰ ਤੁਸੀਂ ਜਾਣਦੇ ਹੀ ਹੋ ਜੀ, ਇਹ ਸਾਡੇ ਸੱਜਣ ਮਿੱਤਰ ਨੇ, ਸਬਜ਼ੀ ਦਾ ਕੰਮ ਕਰਦੇ ਆ। ਇਹ ਕਿੱਧਰ ਦੇਣ ਚੱਲੇ ਹੋ ਹੁਣ?
घर लेकर
ਘਰ ਬਣਾਉਣਾ ਹੈ? ਹਾਂ, ਅੱਛਾ, ਫਰਿੱਜ ਦੇ ਵਿੱਚ ਰੱਖਣੇ ਆ।
नहीं, फ्रिज में रख दूंगा ना, सुबह आया ना वैसे।
ਯਾਰ ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ, ਜਿਹੜੇ ਆਪਾਂ ਮਟਰ ਬਣਾਉਣੇ ਆ ਦੂਜੇ ਹਰੇ, ਉਹ ਤਾਂ ਬਣਦੇ ਆ ਬਹੁਤ ਸਵਾਦ, ਤੇ ਜਿਹੜੇ ਦਾਣਾ ਮਟਰ ਹੈ, इसमें क्या फर्क क्या होता है?
ये नहीं सर, बहुत फर्क है, बहुत स्वाद का फर्क है।
क्या क्यों फर्क क्यों पड़ता?
ये देखिए, उबाल का पैकिंग होता है।
ਵਧੀਆ ਚੀਜ਼ ਨਹੀਂ ਹੁੰਦੀ ਹੈਗੀ। ਦੇਖੋ, ਇਹ ਸਬਜ਼ੀ ਵਾਲਾ ਬੰਦਾ ਜੀ, ਤੇ ਇਹ ਕਹਿੰਦਾ ਨਾ ਜਿਹੜੇ ਦਾਣੇ ਮਟਰ ਆ ਉਹ ਵਧੀਆ ਨਹੀਂ ਹੁੰਦਾ। ਇਹ ਤਾਂ ਗੱਲ ਮੈਂ ਵੀ ਮੰਨਦਾ ਵਾਂ ਵੀ ਦਾਣਾ ਮਟਰ ਵਧੀਆ ਨਹੀਂ ਹੁੰਦਾ, ਸਹੀ ਗੱਲ ਆ ਨਾ। ਉਹ ਚੀਜ਼ ਜਿਹੜਾ ਮਟਰ ਆ ਉਹ ਤਾਂ ਉਹਦੇ ਵਰਗੀ ਤਾਂ ਰੀਸ ਹੀ ਕੋਈ ਨਹੀਂ। ਦੋ ਦੋ ਹੀ ਪਾ ਦੀ ਯਾਰ, ਦੋ ਹੀ ਪਾ ਦੀ ਗੁੱਟੀਆਂ।
वो मेथी।
ਹਾਂ, ਬਸ ਮੈਂ ਆ ਗਿਆ ਹੈ, ਮੁੜ ਕੇ ਆ ਕੇ ਲੈ ਕੇ ਜਾਣਾ ਮੈਂ, ਮਾੜਾ ਜਿਹਾ ਕੰਮ ਜਾ ਆਇਆ ਮੈਂ ਮਾੜਾ ਜਿਹਾ।
ਘੰਟੇ ਤੱਕ।
ਹਾਂ, ਘੰਟੇ ਕੁ ਤੱਕ ਆਉਣਾ, ਉਦੋਂ ਹੀ ਪਾ ਲਾਂਗੇ ਫਿਰ। ਆਇਆ ਮੈਂ ਆਇਆ। ਚਲੋ ਆਪਾਂ ਅੱਗੇ ਚੱਲਦੇ ਹਾਂ ਜੀ। ਹਾਂਜੀ ਦੋਸਤੋ, ਮੈਂ ਤੁਰਦਾ ਤੁਰਦਾ ਆ ਗਿਆ ਜੀ ਚੀਕਾ ਇਲੈਕਟ੍ਰੋਨਿਕਸ। ਇਹ ਆਪਣੇ ਸੱਜਣਾ ਮਿੱਤਰਾਂ ਦੀ ਸ਼ਾਪ ਹੈ ਜੀ, ਮੋਬਾਈਲ ਸ਼ਾਪ। ਤੇ ਆਹ ਬੈਠੇ ਨੇ ਸਾਡੇ ਮਿੱਤਰ, ਸਾਡੇ ਵੀਰ, ਸਾਡੇ ਭਾਈ ਸਾਹਿਬ। ਕੀ ਹਾਲ ਚਾਲ ਨੇ ਜੀ? ਆਹ ਬੈਠਾ ਜੀ, ਇਹ ਖੜਾ ਵਾ, ਬੈਠਾ ਨਹੀਂ, ਮੁੰਡਾ ਇਹਨਾਂ ਦਾ। ਇਹ ਬਾਪੂ ਆ, ਆ ਮੁੰਡਾ ਆ, ਆ ਨਾਲ ਦੋਸਤ ਮਿੱਤਰ ਖੜੇ ਨੇ। ਕੋਈ ਵੀ ਚੀਜ਼ ਲੈਣੀ ਹੁੰਦੀ ਆ ਜੀ, ਮੈਂ ਇਹਨਾਂ ਕੋਲੇ ਆ ਜਾਂਦਾ ਜੀ। ਇਲੈਕਟ੍ਰੋਨਿਕਸ ਦਾ ਸਮਾਨ, ਕੋਈ ਫੋਨ ਵਗੈਰਾ, ਕੋਈ ਕਵਰ ਵਗੈਰਾ, ਵਧੀਆ ਵਾਜਬ ਰੇਟ ਤੇ ਦਿੰਦੇ ਨੇ ਜੀ। ਤੁਸੀਂ ਵੀ ਕੋਈ ਚੀਜ਼ ਲੈਣੀ ਹੋਵੇ, ਪਰਚੇਜ਼ ਕਰਨੀ ਹੋਵੇ, ਫੋਨ ਵਗੈਰਾ, ਆ ਕੇ ਦਰਸ਼ਨ ਦਿਓ। ਲੁਧਿਆਣਾ ਮਾਤਾ ਰਾਣੀ ਚੌਂਕ, ਚੀਕਾ ਇਲੈਕਟ੍ਰੋਨਿਕਸ। ਮੈਂ ਤੁਹਾਨੂੰ ਵਿੱਚ ਪਾਤੀ ਹੈ ਵੀਡੀਓ, ਜ਼ਰੂਰ ਦਰਸ਼ਨ ਦਿਓ। ਇਹ ਸਾਡੇ ਬਹੁਤ ਪਿਆਰੇ ਮਿੱਤਰ ਨੇ, ਇਹ ਚੁੱਪ ਚੁੱਪ ਰਹਿੰਦੇ ਨੇ ਪਰ ਪਤਾ ਨਹੀਂ ਕਾਹਤੇ।
ਅੱਛਾ।
ਅੱਜ ਜੀ ਇਹ ਕਾਲੀ ਸ਼ਰਟ ਪਾਈ ਹੋਈ ਹੈ ਇਹਨਾਂ ਦੇ। ਅੱਜ ਉਹ ਸ਼ਨੀਦੇਵ ਨੂੰ ਮੰਨਦੇ ਨਾ ਪੂਰਾ ਇਹ ਪੂਰੇ। ਚਲੋ ਅਸੀਂ ਤਾਂ ਪੰਡਤ ਆ, ਇਹ ਵੀ ਪੰਡਤਾਂ ਵਾਲਾ ਕੰਮ ਕਰਦੇ ਆ ਪੂਰਾ। ਕਰਦੇ ਕਿ ਨਹੀਂ ਕਰਦੇ? ਇਹ ਜੀ ਆਪਣਾ ਬਾਜ਼ਾਰ ਹੈ ਜੀ, ਰੌਣਕ ਮੇਲਾ ਬਾਜ਼ਾਰ ਦਾ। ਦੁਬਾਰੇ ਫੇਰ ਮੈਂ ਤੁਹਾਨੂੰ ਦਿਖਾਣਾ ਇਹਨਾਂ ਦੀ ਦੁਕਾਨ। ਇਹ ਇਹਨਾਂ ਦੀ ਸ਼ਾਪ ਆ ਜੀ। ਆ ਮੋਬਾਈਲ ਵਗੈਰਾ ਸੇਲ ਕਰਦੇ ਨੇ, ਰਿਪੇਅਰ ਵੀ ਕਰਦੇ ਨੇ, ਇਹ ਰਿਪੇਅਰ ਵੀ ਕਰਦੇ ਨੇ। ਤੇ ਇਧਰ ਬੈਠੇ ਇਕੱਲੇ ਜੀ, ਇਹ ਹੁਕਮ ਹੀ ਸੁਣਾਉਂਦੇ ਨੇ, ਐਂ ਕਰ ਦੋ ਬਈ, ਐਦਾਂ ਕਰ ਦੋ ਬਈ, ਹੈ। ਹਾਸਾ ਖੇਡਾ ਕਰ ਲਈਦਾ ਜੀ ਦੋਸਤਾਂ ਮਿੱਤਰਾਂ ਕੋਲੇ ਆ ਕੇ। ਕਾਫੀ ਟਾਈਮ ਦਾ ਪਿਆਰ ਆ ਜੀ ਇਹਨਾਂ ਨਾਲ ਸਾਡਾ। ਵੈਸੇ ਤਾਂ ਮੈਂ ਕਦੇ ਵੀ ਕੋਈ ਫੋਨ ਵਗੈਰਾ ਲੈਣ ਗਿਆ, ਤੁਹਾਡੇ ਤੋਂ ਲਏ ਨੇ। ਮੈਂ ਤਾਂ ਕਦੇ ਕਿਸੇ ਤੋਂ ਮੈਂ ਚੀਜ਼ ਲਈ ਨਹੀਂ, ਨਾ ਹੀ ਮੇਰੀ, ਮੈਂ ਜਿਹਦੇ ਨਾਲ ਪਿਆਰ ਹੋ ਗਿਆ, ਪੈ ਗਿਆ, ਤਾਂ ਬਸ ਉਹਦੇ ਨਾਲ ਹੀ ਹੈ। ਠੀਕ ਹੈ ਜੀ, ਕਰੀਏ, ਜ਼ਰੂਰ ਮੌਕਾ ਦਿਓ। ਯਾਰ ਮੈਨੂੰ ਦਿਖਾ ਹੁਣ ਕਵਰ, ਕੋਈ ਸਿੰਪਲ ਜਿਹਾ ਕਵਰ ਦਿਖਾ ਦੇ ਇਹਦਾ।
16 Pro Max।
ਹਾਂ, ਇਹਦਾ 16 Pro Max ਦਾ।
ਮੈਂ ਚੱਲ ਜੀ ਕਵਰ ਲੈ ਲੈਂਦੇ ਆ। ਉਹ ਯਾਰ ਉਹ ਟਰਾਂਸਪੇਰੈਂਟ ਹੀ ਲੈਣਾ ਆ, ਟਰਾਂਸਪੇਰੈਂਟ ਹੀ ਲੈਣਾ, ਔਰ ਹਾਰਡ ਜਿਹਾ ਨਾ ਹੋਵੇ, ਪਰ ਹਾਰਡ ਨਹੀਂ ਲੈਣਾ ਹੈਗਾ, ਸੌਫਟ ਹੋਵੇ, ਬਿਲਕੁਲ ਸੌਫਟ।
ਸਾਈਡਾਂ ਸੌਫਟ ਆ।
ਹਾਂ ਠੀਕ ਆ। ਉਹ ਲਓ ਜੀ, ਆਪਾਂ ਲੈ ਲਿਆ ਜੀ ਕਵਰ। ਪਹਿਲਾਂ ਹੀ ਮੈਂ ਦੱਸਤਾ ਸੀਗਾ ਵੀ ਸੌਫਟ ਦਿਓ, ਵਧੀਆ। ਠੀਕ ਆ ਜੀ, ਇਹ ਓਕੇ ਆ। ਮੈਂ ਕਿਹਾ ਆਏ ਆ ਜੀ, ਇਹਨਾਂ ਦੇ ਪੈਸੇ ਵੀ ਬਟਾ ਦਈਏ। ਹੈਂ ਇਹ ਯਾਰ ਯੈਲੋ ਜਿਹਾ ਬਹੁਤ ਹੋ ਜਾਂਦੇ ਆ ਕਵਰ ਇਹ।
ਸਿਲੀਕੋਨ ਹੁੰਦੀ ਹੈ ਨਾ ਜੀ, ਤਾਂ ਕਰਕੇ ਹੋਈ ਜਾਂਦੇ, ਪਰ ਫਿਰ ਵੀ 4-5 ਮਹੀਨੇ ਚੱਲ ਪੈਂਦਾ।
4-5 ਮਹੀਨੇ ਕਿੱਥੇ ਕੱਢਦਾ ਇਹ।
ਪਹਿਲੇ ਇਹ ਪਾਣੀ ਦੀ ਬਾਲਟੀ ਲੈਣਾ।
ਆ ਬਈ ਆਹ ਕੀ ਗੱਲ ਆ, ਇਹ ਯੈਲੋ ਕਾਹਦੇ ਹੋ ਜਾਂਦੇ ਨੇ ਬਈ?
ਟਾਈਮ ਦੇ ਨਾਲ ਪੈ ਜਾਂਦੇ, ਵਾਈਟ ਕਲਰ ਹੁੰਦਾ ਆਪਣਾ, ਕੋਈ ਹੱਥ ਲੱਗਦੇ ਆ ਸਬਜ਼ੀ ਜਾਂ ਕੁਛ, ਉਹਦੇ ਕਾਰਨ ਹੁੰਦਾ ਸਰ।
ਲਓ ਜੀ, ਚਲੋ ਦੋਸਤੋ ਹੁਣ ਚੱਲਦੇ ਆ ਜੀ ਅੱਗੇ। ਬਾਈ ਹੁਣਾਂ ਤੋਂ ਲੈ ਲਿਆ ਜੀ ਕਵਰ, ਇਹਨਾਂ ਨਾਲ ਚਾਰ ਪੰਜ ਗੱਲਾਂ ਬਾਤਾਂ ਕਰ ਲਈਆਂ। ਹੁਣ ਚੱਲਦੇ ਆ ਜੀ ਅੱਗੇ, ਦੇਖਦੇ ਆ ਜੀ ਰੌਣਕ ਮੇਲਾ ਲੁਧਿਆਣੇ ਸ਼ਹਿਰ ਦਾ। ਲਓ ਜੀ, ਜ਼ਰੂਰ ਦਰਸ਼ਨ ਦਿਓ ਜੀ ਇੱਥੇ ਆ ਕੇ। ਬਾਈ ਹੁਣਾਂ ਦਾ ਵਧੀਆ ਕੰਮ ਆ, ਸਾਫ ਸੁਥਰਾ ਵਧੀਆ ਜੋ ਕਰਨਗੇ। ਇਹ ਨਹੀਂ ਹੈ ਇਹਨਾਂ ਦਾ ਕੰਮ, ਠੀਕ ਹੈ ਨਾ ਜੀ? ਚਲੋ ਠੀਕ ਹੈ ਦੋਸਤੋ, ਚੱਲਦੇ ਆ ਜੀ ਹੁਣ ਅੱਗੇ। ਮੈਂ ਆ ਗਿਆ ਜੀ ਸੁਸਾਇਟੀ ਪਲਾਜ਼ਾ। ਇੱਥੇ ਥੋੜਾ ਜਿਹਾ ਕੰਮ ਸੀਗਾ ਜੀ। ਮੋਟਰਸਾਈਕਲ ਮੈਂ ਲਾਤਾ ਜੀ ਸਟੈਂਡ ਤੇ। ਇਹ ਜੀ ਬਿਨਾਂ ਪਰਚੀ ਤੋਂ ਸਾਨੂੰ ਜਾਣ ਹੀ ਨਹੀਂ ਦਿੰਦੇ ਅੰਦਰ, ਪਤਾ ਨਹੀਂ ਕਾਹਤੇ ਜੀ। ਲਿਆਓ, ਇਹ ਆ ਜੀ ਪਰਚੀ ਸਾਡੀ। ਇਹ ਬਾਈਆਂ ਨੂੰ ਜ਼ਿੰਮੇਵਾਰੀ ਲਾਈ ਹੋਈ ਹੈ ਜੀ। ਪਾਰਕਿੰਗ, ਸਕੂਟਰ, ਮੋਟਰਸਾਈਕਲ, ਗੱਡੀਆਂ ਦੀ ਪਾਰਕ ਵਗੈਰਾ ਕਰਦੇ ਨੇ। ਇੱਧਰ ਆਪਣੇ ਚਾਚਾ ਜੀ ਹੈ ਜੀ, ਉਹਨਾਂ ਨੂੰ ਮਿਲ ਲਈਏ 2 ਮਿੰਟ, ਕੰਮ ਆ ਜੀ ਉਹਨਾਂ ਥਾਈਂ। ਮੈਨੂੰ ਲੱਗਦਾ ਦੂਰੋਂ ਹੀ ਦੇਖ ਲਿਆ ਉਹਨਾਂ ਨੇ ਸ਼ੀਸ਼ੇ ਥਾਈਂ, ਇੱਥੋਂ ਹੀ ਪਤਾ ਲੱਗ ਜਾਂਦਾ ਜੀ। ਆਹ ਦੇਖੋ, ਆਹ ਬੈਠੇ ਨੇ ਜੀ। ਮੈਂ ਕਿਹਾ ਜੀ ਦੂਰੋਂ ਹੀ ਪਤਾ ਲੱਗ ਜਾਂਦਾ ਵੀ ਹੈਗੇ ਨੇ। ਹੈਂ ਜੀ, ਇਹ ਸਾਡੇ ਚਾਚਾ ਜੀ ਨੇ ਜੀ। ਇੱਧਰ ਸਾਡੇ ਬਾਈ ਜੀ ਬੈਠੇ ਨੇ ਜੀ। ਕਿਆ ਹਾਲ ਹੈ ਜੀ? ਰਾਮ ਰਾਮ ਜੀ। ਚਲੋ ਜੀ ਵੀਰੋ ਦੋਸਤੋ, ਇਹਨਾਂ ਨਾਲ 2-4 ਮਿੰਟ ਗੱਪਾਂ ਸ਼ੱਪਾਂ ਕਰਕੇ ਜੀ ਫਿਰ ਚੱਲਦੇ ਆ ਜੀ ਘਰੇ ਵਾਪਸ।
ਛੁੱਟੀ ਫਿਰ।
ਜੀ ਮੈਂ ਆਪਣਾ ਕੰਮ ਭੁਗਤਾ ਕੇ ਤੇ ਅੰਕਲ ਕੋਲੇ ਆ ਗਏ। ਇਹ ਛੋਲੇ ਕੁਲਚੇ ਦੀ ਰੇਹੜੀ ਲਗਾਉਂਦੇ ਨੇ ਜੀ। ਜਦੋਂ ਵੀ ਮੈਂ ਆਉਂਦਾ ਆ ਸ਼ਹਿਰ ਲੁਧਿਆਣੇ ਤਾਂ ਇਹਨਾਂ ਤੋਂ ਛੋਲੇ ਕੁਲਚੇ ਜ਼ਰੂਰ ਖਾਂਦਾ। ਬਹੁਤ ਸਵਾਦ ਬਣਾਉਂਦੇ ਨੇ ਛੋਲੇ ਕੁਲਚੇ। ਮੇਰੀ ਹੈਬਿਟ ਆ ਜੀ, ਮੈਂ ਖਾਂਦਾ, ਹਲਕਾ ਖਾਂਦਾ ਜੀ। ਜਦੋਂ ਮੇਰਾ ਮਨ ਹੁੰਦਾ ਕੋਈ ਚੀਜ਼ ਖਾਣ ਦਾ ਤਾਂ ਮੈਂ ਇਹਨਾਂ ਕੋਲੇ ਖੜ੍ਹ ਜਾਂਦਾ ਜੀ, ਦੋ ਘੜੀ ਖੜ੍ਹ ਕੇ ਛੋਲੇ ਕੁਲਚੇ ਜੀ ਜ਼ਰੂਰ ਖਾਈਦੇ ਆ ਇਹਨਾਂ ਕੋਲੇ ਜੀ। ਯਾਰ ਛੋਲੇ ਕੁਲਚੇ ਬੜੇ ਸਵਾਦ ਹੁੰਦੇ ਨੇ ਜੀ। ਆਹ ਦੇਖੋ, ਦੇਸੀ ਸੈਟਅਪ ਆ ਜੀ ਇਹਨਾਂ ਦਾ, ਪੂਰਾ ਵਧੀਆ ਬਣਾਇਆ ਹੋਇਆ ਜੀ। ਇਹਨਾਂ ਦੇ ਕੁਲਚੇ ਬੜੇ ਸਵਾਦ ਹੁੰਦੇ ਨੇ ਜੀ। ਇਹਨਾਂ ਨੇ ਕੁਲਚੇ ਰੱਖਤੇ ਜੀ। ਆਹ ਦੇਸੀ ਪਲੇਟ ਆ ਜੀ, ਦੇਖੋ ਦੇਸੀ ਕੰਮ ਆ ਔਰ ਸਵਾਦ ਪੂਰਾ ਵਧੀਆ। ਬਹੁਤ ਸੋਹਣਾ ਜੀ ਇਹਨਾਂ ਦਾ ਛੋਲੇ ਕੁਲਚਿਆਂ ਦੀ ਰੇਹੜੀ ਲਾਈ ਹੋਈ ਹੈ ਜੀ। ਬਹੁਤ ਸਵਾਦ ਸੋਹਣਾ ਹੁੰਦਾ ਜੀ ਇਹਨਾਂ ਦਾ। ਬਹੁਤ ਚੰਗੀ ਚੀਜ਼ ਬਣਾ ਕੇ ਸੇਲ ਕਰਦੇ ਨੇ ਜੀ। ਚਲੋ ਆ ਜਾਓ, ਖਾ ਕੇ ਫਿਰ ਪਿੰਡ ਚੱਲਦੇ ਆ ਜੀ। ਸਵੇਰ ਦਾ ਨਿਕਲਿਆ ਹੋਇਆ ਜੀ, ਕੰਮਕਾਰ ਤੋਂ ਘਟਾਤਾ ਜੀ। ਹੁਣ ਆਪਾਂ ਖਾ ਕੇ ਛੋਲੇ ਕੁਲਚੇ ਫਿਰ ਆਪਾਂ ਚੱਲਦੇ ਆ ਜੀ ਘਰੇ। ਠੀਕ ਹੈ ਜੀ, ਖਾਈਏ ਕੁਲਚੇ ਛੋਲੇ। ਹਾਂਜੀ ਦੋਸਤੋ, ਮੈਂ ਆ ਗਿਆ ਜੀ ਘਰ। ਥੱਕ ਗਿਆ ਜੀ ਬਹੁਤ ਜ਼ਿਆਦਾ, ਗਰਮੀ ਬਹੁਤ ਜ਼ਿਆਦਾ, ਹਜੇ ਵੀ ਗਰਮੀ ਬਹੁਤ ਆ। ਪਹਿਲਾਂ ਥੋੜ੍ਹੀ ਜਿਹੀ ਹੈਡੇਕ, ਸਿਰ ਦੁਖਦਾ ਸੀਗਾ ਮੇਰਾ, ਫਿਰ ਮੈਂ ਮੈਡੀਸਨ ਲੈ ਕੇ ਗਿਆ ਘਰੋਂ। ਹਜੇ ਵੀ ਸਿਰ ਦੁਖਦਾ ਪਿਆ ਆ, ਯਾਨੀ ਹਲਕਾ ਜਿਹਾ ਰਿਲੀਫ ਹੋਇਆ, ਥੋੜ੍ਹਾ ਜਿਹਾ ਆਰਾਮ ਆਇਆ। ਬਾਹਰ ਗਰਮੀ ਹਜੇ ਵੀ ਬਹੁਤ ਆ। ਮੋਟਰਸਾਈਕਲ 'ਤੇ ਦੁਪਹਿਰ ਦੇ ਟਾਈਮ ਤਾਂ ਗਰਮੀ ਲੱਗਦੀ ਹੋਈ ਆ ਜੀ, ਹੈਗੀ ਆ। ਮੌਸਮ ਦਾ ਹਜੇ ਕੋਈ ਇੰਨਾ ਖਾਸ ਫਰਕ ਨਹੀਂ ਹੈ, ਪਰ ਪਿਆ ਤਾਂ ਜ਼ਰੂਰ ਆ ਮੌਸਮ ਦਾ ਫਰਕ, ਇੰਨਾ ਜ਼ਿਆਦਾ ਨਹੀਂ ਪਿਆ ਹੈਗਾ। ਸੋ ਵੀਰੋ, ਦੋਸਤਾਂ ਮਿੱਤਰਾਂ ਨਾਲ ਗੱਪਸ਼ਪ ਕਰਕੇ ਜੀ, ਗੱਲਾਂ ਬਾਤਾਂ ਕਰਕੇ ਘਰੇ ਵਾਪਸ ਆ ਗਏ ਜੀ। I hope so ਤੁਹਾਨੂੰ ਵੀਡੀਓ ਪਸੰਦ ਆਊਗੀ ਜੀ। ਸੋ ਧੰਨਵਾਦ ਤੁਹਾਡਾ ਜੀ ਵੀਡੀਓ ਦੇਖਣ ਦੇ ਲਈ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।